ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਲਈ ਕੈਮਰਿਕ ਦੇ ਸੂਟਾਂ ਦੀ ਵੀਡੀਓ ਲੈ ਕੇ ਆਏ ਆ। ਆਲ ਓਵਰ ਸੂਟ ਰਹਿਣ ਵਾਲਾ ਇਹ ਕੈਮਰਿਕ ਕਾਟਨ ਦਾ ਤੇ ਪੰਜ ਮੀਟਰ ਇਹਦੀ ਕੱਟ ਹੋਏਗੀ। ਇਹ ਫਸਟ ਕਲਰ ਹੈ ਇਹਦਾ ਤੇ ਆ ਹੈਗਾ ਜੀ ਸੈਕਿੰਡ ਕਲਰ ਆਪਣੇ ਕੋਲੇ ਪਿੰਕ ਦੇ ਵਿੱਚ। ਹਾਂਜੀ, ਆ ਹੈਗਾ ਪਿਸਤਾ ਕਲਰ। ਆ ਹੈਗਾ ਜੀ ਇਸ ਦਾ ਫੋਰਥ ਕਲਰ। ਰੇਟ ਜਿਹੜਾ ਇਹਨਾਂ ਦਾ ਸਾਢੇ ਤਿੰਨ ਸੌ ਰੁਪਏ। ਪੰਜ ਮੀਟਰ ਕੱਟ, ਕੈਮਰਿਕ ਕਾਟਨ। ਆਹ ਹੈਗਾ ਜੀ ਇਹਦਾ ਸੈਕਿੰਡ ਡਿਜ਼ਾਈਨ, ਇਹ ਵੀ ਕੈਮਰਿਕ ਕਾਟਨ ਦੇ ਵਿੱਚ ਹੈ, ਪੰਜ ਮੀਟਰ ਕੱਟ ਹੋਏਗੀ, ਬਹੁਤ ਹੀ ਸੌਫਟ ਫੈਬਰਿਕ ਹੋਏਗਾ। ਇਹਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਦਿਖਾ ਰਹੇ ਹਾਂ। ਹਾਂਜੀ, ਆਹ ਹੈਗਾ ਇਹਦਾ ਨੈਕਸਟ ਕਲਰ। ਆਹ ਹੈਗਾ ਜੀ ਨੈਕਸਟ ਕਲਰ ਬਲੂ। ਰੇਟ ਇਹਦਾ ਵੀ ਸੇਮ ਰਹੇਗਾ ਸਾਢੇ ਤਿੰਨ ਸੌ। ਤੇ ਆਹ ਹੈਗਾ ਜੀ most common colour black white ਦਾ ਕੰਟਰਾਸਟ। ਆਹ ਹੈਗਾ ਨੈਕਸਟ ਡਿਜ਼ਾਈਨ, ਇਹ ਵੀ ਕੈਮਰਿਕ ਕਾਟਨ ਹੈ, ਆਲ ਓਵਰ ਸੂਟ ਹੈ, ਪੀਚ ਕਲਰ। ਦੇਖੋ ਨੈਕਸਟ ਕਲਰ, ਇਹ ਦੇਖੋ ਨੈਕਸਟ ਕਲਰ। ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਕਰ ਸਕਦੇ ਹੋ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੈ। ਹਾਂਜੀ, ਨੈਕਸਟ ਹੈਗਾ ਫਲੋਰਲ ਪ੍ਰਿੰਟ ਹੈਗਾ, ਇਹ ਵੀ ਕੈਮਰਿਕ ਦੇ ਵਿੱਚ। ਇਹਦਾ ਰੇਟ ਵੀ ਸਾਢੇ ਤਿੰਨ ਸੌ ਰੁਪਏ। ਜਿੰਨੇ ਵੀ ਅੱਜ ਸੂਟ ਦਿਖਾਏ ਨੇ ਉਹਨਾਂ ਸਾਰਿਆਂ ਦਾ ਰੇਟ ਸਾਢੇ ਤਿੰਨ ਸੌ ਰੁਪਏ ਵਿਦਆਊਟ ਦੁਪੱਟਾ। ਆਲ ਓਵਰ ਸੂਟ ਨੇ ਸਾਰੇ। ਇਹਦੇ ਸੈਕਿੰਡ ਕਲਰ। ਹਾਂਜੀ, ਆ ਹੈਗਾ ਨੈਕਸਟ। ਇਹ ਛੋਟੀ ਬੂਟੀ ਵਾਲੇ ਸੂਟ ਨੇ ਕੈਮਰਿਕ ਦੇ ਵਿੱਚ ਤੇ ਜਿਹੜਾ ਇਹਦਾ ਕਲਰ ਆ, ਸਾਰਿਆਂ ਦੇ ਕਲਰ ਬਹੁਤ ਲਾਈਟ ਹੋਣਗੇ, ਜਿਨ੍ਹਾਂ ਨੂੰ ਲਾਈਟ ਕਲਰ ਦੀ ਜ਼ਰੂਰਤ ਹੋਵੇ, ਜਿੱਦਾਂ ਕਿ ਏਜ ਦੇ ਹਿਸਾਬ ਨਾਲ। ਜੀ, ਇਹ ਹੈਗਾ ਨੈਕਸਟ ਡਿਜ਼ਾਈਨ।
ਜੀ, ਆਹ ਹੈਗਾ ਨੈਕਸਟ ਕਲਰ। ਜੀ, ਆਹ ਹੈਗਾ ਇਹਦਾ last colour, light peach. Next design. Green. ਹਾਂਜੀ, ਇਸ ਸੂਟ ਦੇ ਨਾਲ ਵੀਡੀਓ ਦਾ ਅੰਤ ਕਰਦੇ ਹਾਂ। ਜਿੰਨੇ ਵੀ ਵੀਡੀਓ ਦੇ ਵਿੱਚ ਸੂਟ ਦਿਖਾਏ ਨੇ ਤੁਹਾਨੂੰ, ਸਾਰਿਆਂ ਦਾ ਰੇਟ ਸਾਢੇ ਤਿੰਨ ਸੌ ਰੁਪਏ। ਸਾਰੇ ਸੂਟ ਆਲ ਓਵਰ ਨੇ, ਵਿਦਆਊਟ ਦੁਪੱਟਾ। ਤੇ ਜੋ ਨੀਚੇ ਨੰਬਰ ਦਿੱਤਾ ਹੋਇਆ ਹੈ, ਉਸ ਤੇ ਤੁਸੀਂ ਆਰਡਰ ਕਰ ਸਕਦੇ ਹੋ। ਜੇ ਵੀਡੀਓ ਤੁਹਾਨੂੰ ਪਸੰਦ ਆਉਂਦੀ ਹੈ, ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰਿਓ। ਤੇ ਧੰਨਵਾਦ ਜੀ।